Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਬਾਪੂ 115 ਸਾਲ ਦੇ ਦੌੜਾਕ ਫੌਜਾ ਸਿੰਘ ਦੀ ਸਿਹਤ ਤੇ ਉਮਰ ਦਾ ਕੀ ਰਾਜ ਸੀ? ਕਿਹੜਾ ਪਾਠ ਕਰਦੇ ਸੀ ਰੋਜ਼ ਸੰਤਾਂ ਦੇ ਦੱਸੇ, ਤਾਂਹੀਓ ਇੰਨੀ ਲੰਮੀ ਉਮਰ ਜੀ ਕੇ ਗਏ ਨੇ ਬਿਨਾਂ ਦਵਾਈ ਤੋਂ, ਬਿਨਾਂ ਡਾਕਟਰ ਤੋਂ। ਬੜੀ ਹੈਰਾਨਗੀ ਦੀ ਗੱਲ ਹੈ। ਸੋ ਆਪਾਂ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਸਾਂਝੀਆਂ ਕਰਾਂਗੇ ਆਪ ਸੰਗਤ ਦੇ ਨਾਲ। ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਫੌਜਾ ਸਿੰਘ ਜੀ ਬਾਰੇ ਜਿਨ੍ਹਾਂ ਨੂੰ ਸੁਣ ਕੇ ਅੱਜ ਅਚਰਜ ਜਿਹਾ ਲੱਗਿਆ, ਕਈ ਲੋਕ ਜਿਹੜੇ ਨੇ ਬੜੇ ਅਚਰਜ ਹੋਏ ਨੇ, ਉਹਨਾਂ ਨੂੰ ਲੱਗਿਆ ਵੀ ਸ਼ਾਇਦ ਸਰਦਾਰ ਫੌਜਾ ਸਿੰਘ ਹੀ ਨੇ ਜੋ ਇੰਨੀ ਲੰਬੀ ਉਮਰ ਜੀ ਕੇ ਗਏ ਨੇ। ਪਰ ਇਸ ਤੋਂ ਪਹਿਲਾਂ ਜੇ ਇਤਿਹਾਸ ਨੂੰ ਫਰੋਲੀਏ ਤਾਂ ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਦਾ ਜਿਹੜਾ ਜ਼ਿਕਰ ਮਿਲਦਾ ਹੈ, ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਜਿਹੜੀ ਹੈ ਵਿਦਵਾਨਾਂ ਨੇ ਕਥਨ ਕੀਤਾ ਹੈ, ਕਹਿੰਦੇ 126 ਸਾਲ ਦੀ, ਕਈਆਂ ਨੇ 124 ਵੀ ਕੀਤਾ, 120 ਵੀ ਕੀਤਾ। ਚਲੋ ਵੈਸੇ ਵੀ ਜੇ ਗੱਲ ਕਰੀਏ ਤਾਂ ਬਹੁਤ ਲੰਬੀ ਉਮਰ ਹੈ। ਜੇ ਹੁਣ ਅੱਜ ਦੇ ਸਮੇਂ ਦੀ ਗੱਲ ਕਰੀਏ 40, 45, 50, 60 ਹੀ ਉਮਰ ਬਹੁਤ ਵੱਡੀ ਮੰਨੀ ਜਾਂਦੀ ਹੈ। ਕਹਿੰਦੇ 50, 60 ਸਾਲ ਜੀ ਗਿਆ ਤਾਂ ਬੜੀ ਚੰਗੀ ਗੱਲ ਹੈ। ਇਹ ਤੋਂ ਵੱਧ ਦੇ ਬਜ਼ੁਰਗ ਵੱਧ ਤੋਂ ਵੱਧ 70 ਤੱਕ ਜਾਂਦਾ ਹੈ, ਉਦੋਂ ਨਹੀਂ ਪਹਿਲਾਂ ਹੀ ਜਿਹੜਾ ਹੈ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਂਦੇ ਨੇ। ਔਰ ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ, ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ, ਥੋੜ੍ਹਾ ਜਿਹਾ ਪ੍ਰਯਾਸ ਕਰਿਓ। ਮੈਂ ਬੇਨਤੀਆਂ ਕਰਾਂ ਗੁਰਮੁਖ ਪਿਆਰਿਓ, ਸਰਦਾਰ ਫੌਜਾ ਸਿੰਘ 115 ਸਾਲ ਦੇ ਨੇ, ਸੋ ਬਹੁਤਾ ਅਚਰਜ ਨਾ ਹੋਵੋ ਵੀ 115 ਸਾਲ, ਕਿਉਂਕਿ ਜਿਹੜੀ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਜਿਹੜੀ ਪਰਮਾਤਮਾ ਨੇ ਸਵਾਸਾਂ ਦੀ ਜਿਹੜੀ ਇਹ ਪੂੰਜੀ ਦੇ ਦਿੱਤੀ, ਸੋ ਪਿਆਰਿਓ ਇਹ ਕਿਸੇ ਨੂੰ ਅਲੱਗ-ਅਲੱਗ ਦਿੱਤੀ ਹੈ, ਕਿਸੇ ਨੂੰ ਕਿੰਨੀ, ਕਿਸੇ ਨੂੰ ਕਿੰਨੀ, ਕਿਸੇ ਨੂੰ ਕਿੰਨੀ ਦਿੱਤੀ ਹੈ, ਸਾਰਿਆਂ ਨੂੰ ਅਲੱਗ-ਅਲੱਗ ਦਿੱਤੀ ਹੈ, ਸਾਰਿਆਂ ਨੂੰ ਜੇ ਆਪਾਂ ਗੱਲ ਕਰੀਏ ਸਾਰਿਆਂ ਨੂੰ ਅਲੱਗ-ਅਲੱਗ ਬਖਸ਼ਿਸ਼ ਕੀਤੀ ਆ। ਕਿਸੇ ਨੂੰ 2-4 ਸਾਲ, ਕਿਸੇ ਨੂੰ ਕਿੰਨੀ, ਕਿਸੇ ਨੂੰ ਕਿੰਨੀ, ਕਿਸੇ ਨੂੰ 60 ਸਾਲ, ਕਿਸੇ ਨੂੰ 70 ਸਾਲ, ਕਿਸੇ ਨੂੰ 100 ਸਾਲ ਦੀ ਪੂਰੀ। ਬੜੇ ਬਜ਼ੁਰਗ ਦੇਖੇ ਨੇ ਜਿਹੜੇ 98 ਸਾਲਾਂ ਦੇ ਨੇ, 105 ਸਾਲਾਂ ਦੇ ਨੇ। ਤੁਸੀਂ ਵੇਖਿਆ ਹੋਊਗਾ ਵੀ 107 ਪਤਾ ਨਹੀਂ 8 ਸਾਲਾਂ ਦੀ ਬੇਬੇ ਆ ਜਿਹੜੀ ਤੁਰ ਕੇ ਗੁਰੂ ਘਰ ਜਾਂਦੀ ਹੈ, ਤੁਰ ਕੇ ਖੁਦ ਆਪ। ਹੁਣ ਦੇਖੋ ਇੱਕ ਸਦੀ ਤੋਂ ਵੀ ਉੱਪਰਲਾ ਸਮਾਂ ਹੋ ਗਿਆ। ਜਿਹੜੇ ਅਚਰਜ ਮੰਨਦੇ ਨੇ ਇਹਨਾਂ ਗੱਲਾਂ ਨੂੰ, ਇਸੇ ਕਰਕੇ ਕਹਿੰਦਾ ਵੀ ਪਰਮਾਤਮਾ ਦਾ ਜਿਹੜਾ ਘਰ ਹੈ, ਪਰਮਾਤਮਾ ਦੇ ਘਰ ਦਾ ਕਿਸੇ ਨੇ ਭੇਦ ਨਹੀਂ ਪਾਇਆ, ਪਰਮਾਤਮਾ ਦੇ ਘਰ ਦਾ ਕਿਸੇ ਨੇ ਭੇਦ ਨਹੀਂ ਪਾਇਆ। ਪਰਮਾਤਮਾ ਬਹੁਤ ਰੰਗਾਂ ਦੇ ਵਿੱਚ, ਕਿਸੇ ਨੂੰ ਬਖਸ਼ਿਸ਼ਾਂ ਕਰਕੇ ਉਹਨੇ ਕਿਵੇਂ ਨਿਵਾਜਿਆ, ਕਿਸੇ ਨੂੰ ਕਿਵੇਂ ਨਿਵਾਜਿਆ। ਸਾਧ ਸੰਗਤ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਗੱਲਾਂ ਨੇ ਉਹ ਪਰਮਾਤਮਾ ਦੀਆਂ। ਸਰਦਾਰ ਫੌਜਾ ਸਿੰਘ ਜਿਹੜੇ ਸੀ 115 ਸਾਲਾਂ ਦੇ ਹੋਏ ਨੇ ਤੇ ਉਹਨਾਂ ਦੀ ਉਮਰ ਦਾ ਜਿਹੜਾ ਰਾਜ ਸੀ, ਚੰਗਾ ਖਾਣਾ ਤੇ ਬਿਨਾਂ ਮਿਲਾਵਟ ਤੋਂ, ਬਿਨਾਂ ਕੋਈ ਇੱਦਾਂ ਡਾਈਟ ਵਾਲੀਆਂ ਚੀਜ਼ਾਂ ਖਾਣੀਆਂ, ਤਾਕਤ ਵਾਲੀਆਂ ਚੀਜ਼ਾਂ ਖਾਣੀਆਂ।
ਤੇ ਜ਼ਿਆਦਾ ਫਾਸਟ ਫੂਡ ਨਾ ਖਾਣਾ ਤੇ ਪਾਠ ਕਰਨਾ, ਗੁਰੂ ਤੇ ਵਿਸ਼ਵਾਸ ਰੱਖਣਾ। ਔਰ ਸਭ ਤੋਂ ਵੱਡੀ ਗੱਲ ਕਿ ਉਹ ਸਿੱਖ ਸਰਦਾਰ ਸੀ। ਤੇ ਮਹਾਂਪੁਰਖ ਕਹਿੰਦੇ ਸੀ ਜਿਹੜਾ ਆਪਣੀ ਸਿਹਤ ਦਾ ਖਿਆਲ ਰੱਖਦਾ ਹੈ, ਖਾਣ ਪੀਣ ਦਾ ਖਿਆਲ ਰੱਖਦਾ ਹੈ, ਕਹਿੰਦੇ ਭਾਈ ਸਭ ਤੋਂ ਵੱਡੀ ਗੱਲ ਵੀ ਸਿਹਤ ਜਿਹੜੇ ਪਰਮਾਤਮਾ ਨੇ ਠੀਕ ਰੱਖਣੀ ਹੈ, ਖਾਣਾ ਪੀਣਾ ਤਾਂ ਆਪਾਂ ਠੀਕ ਰੱਖ ਲਾਂਗੇ, ਪਰ ਜਿਹੜੇ ਪਰਮਾਤਮਾ ਨੇ ਸਿਹਤ ਠੀਕ ਰੱਖਣੀ ਹੈ, ਕਹਿੰਦੇ ਉਹਨੂੰ ਨਾ ਭੁੱਲਣਾ, ਉਹਨੂੰ ਯਾਦ ਕਰਨਾ। ਕਹਿੰਦੇ ਸਭ ਤੋਂ ਵੱਡਾ ਇਹ ਰਾਜ ਹੈ ਪਰਮਾਤਮਾ ਦੀ ਨਾਮ ਬਾਣੀ ਦਾ, ਉਹਦੀ ਬੰਦਗੀ ਦਾ। ਕਹਿੰਦੇ ਸਭ ਤੋਂ ਵੱਡਾ ਰਾਜ ਇਹੀ ਆ ਬੰਦੇ ਦੀ ਜ਼ਿੰਦਗੀ ਦਾ, ਜੇ ਆਪਾਂ ਮੰਨ ਕੇ ਚੱਲੀਏ। ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰਦੇ ਨੇ ਜਿਹੜਾ ਖੁਦ ਨੂੰ ਇੰਨਾ ਲਾਇਕ ਸਮਝੇ, ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਨੇੜੇ ਹੋ ਜਾਏ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਹੋ ਜਾਏ। ਤੇ ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਬਿਨਾਂ ਡਾਕਟਰ ਤੋਂ, ਬਿਨਾਂ ਦਵਾਈ ਤੋਂ ਉਹ ਬੰਦਾ ਜੀਵਤ ਰਹਿ ਸਕਦਾ ਜਿਹੜਾ ਗੁਰੂ ਤੇ ਭਰੋਸਾ ਕਰਦਾ, ਜਿਹੜਾ ਪਾਤਸ਼ਾਹ ਤੇ ਭਰੋਸਾ ਕਰਦਾ। ਪਤਾ ਕਿਵੇਂ? ਇੱਧਰੋਂ ਚਮਕੌਰ ਦੀ ਗੜ੍ਹੀ ਨੂੰ ਘੇਰਾ ਪੈ ਜਾਂਦਾ, ਤੁਸੀਂ ਵੇਖਿਆ ਹੋਏਗਾ 7-8 ਮਹੀਨੇ। ਕੀ ਤੁਹਾਨੂੰ ਲੱਗਦਾ ਕੋਈ ਵੈਦ ਹਕੀਮ ਜਿਹੜਾ ਉਹਨਾਂ ਨੇ ਅੰਦਰ ਜਾਣ ਦਿੱਤਾ ਹੋਊਗਾ? 8-9 ਮਹੀਨੇ ਘੇਰਾ ਪਿਆ ਰਿਹਾ, ਕਿ ਕੋਈ ਵੈਦ ਹਕੀਮ ਅੰਦਰ ਗਿਆ ਹੋਏਗਾ ਜਾ ਕੇ ਸਿੰਘਾਂ ਦਾ ਜਿਹੜੇ ਜ਼ਖਮੀ ਹੋ ਜਾਂਦੇ ਸੀ ਉਹਨਾਂ ਦਾ ਇਲਾਜ ਕੀਤਾ ਹੋਏਗਾ? ਉਹਨਾਂ ਦਾ ਰੱਬ ਹੀ ਰਾਖਾ ਸੀ, ਪਰਮਾਤਮਾ ਖੁਦ ਆਪ। ਦੂਜੀ ਗੱਲ, ਔਰ ਜਿਹੜੇ ਪਰਮਾਤਮਾ ਦੀ ਆਪਾਂ ਗੱਲ ਕਰਦੇ ਹਾਂ ਵੀ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਉਹ ਪਰਮਾਤਮਾ ਦੀ ਗੱਲ ਹੋ ਰਹੀ ਹੈ। ਇੱਥੇ ਆਪੂ ਬਣੇ ਪਰਮਾਤਮਾ ਦੀ ਜਾਂ ਆਪੂ ਬਣੇ ਬਾਬਿਆਂ ਦੀ ਗੱਲ ਨਹੀਂ ਹੋ ਰਹੀ ਪਿਆਰਿਓ। ਉਹ ਪਰਮਾਤਮਾ ਉਹ ਕਿੰਨਾ ਮਹਾਨ ਹੈ ਇਹ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿੱਡੀ ਵੱਡੀ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿੱਡੀ ਵੱਡੀ ਰਹਿਮਤ ਕੀਤੀ, ਕਿੱਡੀ ਵੱਡੀ ਮੇਰੇ ਸਤਿਗੁਰੂ ਦੀ ਕਿਰਪਾ ਵਰਤੀ ਹੈ, ਕਿੱਡੀ ਵੱਡੀ ਮੇਰੇ ਪਾਤਸ਼ਾਹ ਦੀ ਕਿਰਪਾ ਵਰਤੀ ਹੈ, ਇਹ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਮੈਂ ਬੇਨਤੀਆਂ ਕਰ ਦੇਵਾਂ ਕਿ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਸਿੰਘ ਆਉਂਦੇ ਨੇ। ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਦੋਂ ਸਿੰਘਾਂ ਨੂੰ ਫੱਟ ਲੱਗੇ ਹੋਏ ਨੇ, ਜਿਹੜੇ ਕਿ ਸਰਸਾ ਨਦੀ ਨੂੰ ਪਾਰ ਕਰਕੇ ਆਏ ਨੇ, ਉਹਨਾਂ ਕੋਲੇ ਕੁਝ ਨਹੀਂ ਹੈਗਾ, ਕੇਵਲ ਗੁਰੂ ਤੇ ਵਿਸ਼ਵਾਸ ਹੈਗਾ। ਪਰਿਵਾਰ ਵਿਛੋੜਾ ਹੋ ਜਾਂਦਾ ਤੇ ਸਰਸਾ ਨਦੀ ਨੂੰ ਪਾਰ ਕਰਦਿਆਂ ਬੜੀਆਂ ਸੱਟਾਂ ਵੱਜਦੀਆਂ ਨੇ, ਬੜੀਆਂ ਮੁਸ਼ਕਲਾਂ ਨੂੰ ਝੱਲਦੇ ਨੇ ਉਹ ਜਿਹੜੇ ਸਿੰਘ ਨੇ। ਸੋ ਸਾਧ ਸੰਗਤ, ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਵੀ ਉੱਥੇ ਕੋਈ ਵੈਦ ਹਕੀਮ, ਕੋਈ ਡਾਕਟਰ ਜਿਹੜਾ ਉਹ ਨਹੀਂ ਹੈਗਾ। ਜਿੰਨਾ ਕਿਸੇ ਤੋਂ ਸਰਿਆ ਆਪਣੇ ਤੌਰ ਤੇ ਉਹਨਾਂ ਨੇ ਮੱਲ੍ਹਮ ਪੱਟੀਆਂ ਕੀਤੀਆਂ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉੱਦਣ ਸਾਰੀ ਰਾਤ ਨਹੀਂ ਕਿਤੇ ਬੈਠੇ, ਇੱਧਰੋਂ ਉੱਠੇ ਉੱਧਰਲੇ ਬੰਨੇ, ਇੱਧਰੋਂ ਉੱਠੇ ਉੱਧਰਲੇ ਬੰਨੇ ਚਲੇ ਗਏ।
ਸਿੰਘਾਂ ਦੇ ਜ਼ਖਮਾਂ ਨੂੰ ਵੇਖਦੇ ਨੇ, ਦਸਤਾਰਿਆਂ ਨੂੰ ਲੋਟ ਕਰਦੇ ਨੇ, ਉਹਨਾਂ ਕੋਲੇ ਕੋਈ ਵੈਦ ਹਕੀਮ ਨਹੀਂ। ਅੰਗ ਕੱਟ ਗਏ, ਵੱਢ ਗਏ, ਫੱਟ ਲੱਗ ਗਏ ਡੂੰਘੇ, ਪਰ ਕੋਈ ਦਵਾਈ ਨਹੀਂ, ਗੁਰੂ ਤੇ ਭਰੋਸਾ। ਆਪਾਂ ਪੜ੍ਹਦੇ ਨਾ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਸਤਿਗੁਰੂ ਭਾਵੇ ਤੇ ਬਿਨਾਂ ਸਵਾਸਾਂ ਤੋਂ ਜਿਉਂਦਾ ਰੱਖ ਸਕਦਾ ਹੈ। ਸਤਿਗੁਰੂ ਭਾਵੇ ਬਿਨਾਂ ਸਵਾਸਾਂ ਤੋਂ ਜਿਉਂਦਾ ਰੱਖ ਸਕਦਾ ਹੈ। ਸਾਧ ਸੰਗਤ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ, ਬਿਨਾਂ ਸਵਾਸਾਂ ਤੋਂ ਜੀਵਤ ਰੱਖ ਸਕਦੇ ਨੇ, ਬਿਨਾਂ ਸਵਾਸਾਂ ਤੋਂ ਜਿਉਂਦੇ ਰੱਖ ਸਕਦੇ ਨੇ। ਇਹ ਮੇਰੇ ਗੁਰੂ ਦੇ ਵਿੱਚ ਕੁਆਲਿਟੀ ਹੈ, ਇਹ ਪਾਤਸ਼ਾਹ ਦੇ ਵਿੱਚ ਕੁਆਲਿਟੀ ਆ। ਤੇ ਮੈਂ ਕਈ ਵਾਰੀ ਸੋਚਦਾ ਹੁੰਨਾ ਪਿਆਰਿਓ, ਉਹ ਸਤਿਗੁਰੂ ਐਸਾ ਹੈ, ਉਹ ਸਤਿਗੁਰੂ ਐਸਾ ਮਹਾਨ ਹੈ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੇ ਨੇ ਜਿਹੜੇ ਸਤਿਗੁਰੂ ਕਿਰਪਾ ਕਰਦੇ ਨੇ, ਜਿਹੜੇ ਬੰਦੇ ਨੂੰ ਜੀਵਤ ਰੱਖ ਸਕਦੇ ਨੇ। ਜੇ ਮਾਰ ਸਕਦੇ ਨੇ ਤਾਂ ਜਿਵਾਲ ਵੀ ਸਕਦੇ ਨੇ। ਕਿਸੇ ਵਿੱਚ ਹੈ ਤਾਕਤ ਜਿਹੜਾ ਮਾਰ ਕੇ ਜਿਵਾਲ ਦੇ? ਦੱਸੋ ਜੀ, ਨਹੀਂ ਹੈਗੀ ਨਾ। ਪਰ ਇਹ ਸਤਿਗੁਰੂ ਦੇ ਵਿੱਚ ਹੈ। ਇਸੇ ਕਰਕੇ ਉਹ ਸੱਚੇ ਪਾਤਸ਼ਾਹ ਨੇ, ਇਸੇ ਕਰਕੇ ਉਹ ਮਹਾਰਾਜ ਨੇ, ਇਸੇ ਕਰਕੇ ਉਹ ਦੀਨ ਦੁਨੀਆ ਦੇ ਮਾਲਕ ਨੇ, ਦੀਨ ਦੁਨੀਆ ਦੇ ਵਾਲੀ ਨੇ। ਪਿਆਰਿਓ, ਸਤਿਗੁਰੂ ਬਹੁਤ ਵੱਡੀ ਸ਼ਕਤੀ ਨੇ, ਬੜੀ ਮਹਾਨ ਤਾਕਤ ਨੇ। ਸੋ ਪਿਆਰਿਓ, ਬਿਨਾਂ ਡਾਕਟਰ ਤੋਂ, ਬਿਨਾਂ ਦਵਾਈ ਤੋਂ ਜੀਵਤ ਰੱਖ ਸਕਦੇ ਨੇ ਤੇ ਬਿਨਾਂ ਸਾਧ ਸੰਗਤ ਕਿਸੇ ਰੋਗ ਦੇ ਬੰਦਾ ਲੰਬੀ ਜ਼ਿੰਦਗੀ ਜੀ ਸਕਦਾ ਜੇ ਗੁਰੂ ਦੀ ਕਿਰਪਾ ਹੋਵੇ, ਜੇ ਸਤਿਗੁਰੂ ਦੀ ਕਿਰਪਾ ਹੋਵੇ। ਇਸ ਗੱਲ ਨੂੰ ਆਪਾਂ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ ਪੜ੍ਹ ਸਕਦੇ ਹਾਂ। ਬਿਨਾਂ ਖੋਪਰ ਤੋਂ ਇੰਨਾ ਡਾਢਾ ਜ਼ਖਮ ਲੈ ਕੇ 22 ਦਿਨ ਜੀਵਤ ਰਹਿਣਾ ਕੋਈ ਸੌਖੀ ਜਿਹੀ ਗੱਲ ਨਹੀਂ। ਇਸ ਗੱਲ ਨੂੰ ਸੋਚ ਕੇ ਵੇਖਿਆ ਜੇ। ਸੋ ਪਿਆਰਿਓ, ਇਹ ਗੁਰੂ ਦੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।